ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ mankirt aulakh ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ। ਦੱਸ ਦਈਏ ਕਿ ਗਾਇਕ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਗਏ ਸੀ ਅਤੇ ਪੁਲਿਸ ਨੇ ਜਦੋਂ ਦੇਖਿਆ ਕਿ ਗੱਡੀ ਦੇ ਉੱਤੇ ਸ਼ੀਸ਼ਿਆਂ ਦੀ ਕਾਲੀ ਫਿਲਮ ਲੱਗੀ ਹੋਈ ਹੈ ਤੇ ਹੂਟਰ ਲੱਗੇ ਹੋਏ ਸਨ, ਤਾਂ ਪੁਲਿਸ ਨੇ ਦੇਖਦਿਆਂ ਹੀ ਜਿਹੜੀ ਕਿ ਐਕਸ਼ਨ ਲੈਂਦੀ ਹੋਈ ਨਜ਼ਰ ਆਈ ਹੈ। ਦੱਸ ਦਈਏ ਕਿ ਜਿਸ ਨੂੰ ਆਧਾਰ ਦੇ ਉੱਤੇ ਮੋਹਾਲੀ ਦੀ ਪੁਲਿਸ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ ਕਿ ਗੱਡੀ ਦਾ ਭਾਰੀ ਜਿਹੜਾ ਕਿ ਚਲਾਨ ਕੱਟ ਦਿੱਤਾ ਗਿਆ ਹੈ। ਇਹ ਖਬਰ ਸਾਹਮਣੇ ਆਉਂਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਫੈਲ ਚੁੱਕੀ ਹੈ। ਲੋਕ ਇਸ ਖਬਰ ਨੂੰ ਸੁਣ ਕੇ ਵੀ ਹੈਰਾਨ ਹੋ ਰਹੇ ਨੇ ਕਿ mankirt aulakh, ਜੋ ਕਿ ਇੱਕ ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਨੇ, ਉਹਨਾਂ ਨੇ ਆਪਣੀ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਕਾਲੀ ਫਿਲਮ ਲਗਾਈ ਹੋਈ ਹੈ ਤੇ ਹੂਟਰ ਵੀ ਲੱਗੇ ਹੋਏ ਸਨ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਗਾਇਕ ਦੇ ਵੱਲੋਂ ਸੋਹਾਣਾ ਸਿੰਘ ਸ਼ਹੀਦਾ ਗੁਰੂ ਘਰ ਦੇ ਸਾਹਮਣੇ ਗੱਡੀ ਖੜੀ ਕੀਤੀ ਗਈ ਸੀਗੀ। ਜਿਉਂ ਹੀ ਗੁਰੂ ਘਰ ਅੱਗੇ ਉਹ ਨਤਮਸਤਕ ਹੋਣ ਲਈ ਗਏ ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਲਾਜ਼ਮ ਗੱਡੀ ਦੇ ਕੋਲ ਆਏ ਤੇ ਗੱਡੀ ਨੂੰ ਚੈੱਕ ਕੀਤਾ ਤਾਂ mankirat aulakh ਦੀ ਗੱਡੀ ਤੇ ਬਲੈਕ ਫਿਲਮ ਤੇ ਹੂਟਰ ਲੱਗਿਆ ਹੋਇਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ mankirat aulakh ਦੀ ਗੱਡੀ ਦਾ ਮੋਟਾ ਚਲਾਨ ਕਰ ਦਿੱਤਾ ਹੈ। ਆ ਖਬਰ ਹਰ ਪਾਸੇ ਫੈਲੀ ਹੋਈ ਹੈ, ਲੋਕਾਂ ਦੇ ਵੱਲੋਂ ਕਾਫੀ ਟ੍ਰੋਲ ਵੀ ਕੀਤਾ ਜਾ ਰਿਹਾ mankirat aulakh ਨੂੰ। ਤਾਂ ਦੱਸ ਦਈਏ ਕਿ ਆ ਖਬਰ ਜਿਹੜੀ ਕਿ ਮੋਹਾਲੀ ਤੋਂ ਸਾਹਮਣੇ ਆਈ, ਜਿੱਥੇ ਕਿ ਮੋਹਾਲੀ ਦੀ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ ਕਿ mankirt aulakh ਗੁਰੂ ਘਰ ਦੇ ਵਿੱਚ ਮੱਥਾ ਟੇਕਣ ਗਏ ਹੋਏ ਸੀਗੇ ਤੇ ਬਾਹਰ ਉਹਨਾਂ ਦੀ ਗੱਡੀ ਖੜੀ ਹੋਈ ਸੀਗੀ, ਤਾਂ ਪੁਲਿਸ ਨੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਤਾਂ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਕਾਲੀ ਫਿਲਮ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਹੂਟਰ ਵੀ ਜਿਹੜੇ ਕਿ ਲਗਾਏ ਹੋਏ ਸੀ, ਤਾਂ ਪੁਲਿਸ ਨੇ ਐਕਸ਼ਨ ਲੈਂਦਿਆਂ ਮੋਟਾ ਚਲਾਨ ਕੱਟਿਆ। ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ mankirt aulakh ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ। ਦੱਸ ਦਈਏ ਕਿ ਗਾਇਕ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਗਏ ਸੀ ਅਤੇ ਪੁਲਿਸ ਨੇ ਜਦੋਂ ਦੇਖਿਆ ਕਿ ਗੱਡੀ ਦੇ ਉੱਤੇ ਸ਼ੀਸ਼ਿਆਂ ਦੀ ਕਾਲੀ ਫਿਲਮ ਲੱਗੀ ਹੋਈ ਹੈ ਤੇ ਹੂਟਰ ਲੱਗੇ ਹੋਏ ਸਨ, ਤਾਂ ਪੁਲਿਸ ਨੇ ਦੇਖਦਿਆਂ ਹੀ ਜਿਹੜੀ ਕਿ ਐਕਸ਼ਨ ਲੈਂਦੀ ਹੋਈ ਨਜ਼ਰ ਆਈ ਹੈ। ਦੱਸ ਦਈਏ ਕਿ ਜਿਸ ਨੂੰ ਆਧਾਰ ਦੇ ਉੱਤੇ ਮੋਹਾਲੀ ਦੀ ਪੁਲਿਸ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ ਕਿ ਗੱਡੀ ਦਾ ਭਾਰੀ ਜਿਹੜਾ ਕਿ ਚਲਾਨ ਕੱਟ ਦਿੱਤਾ ਗਿਆ ਹੈ। ਇਹ ਖਬਰ ਸਾਹਮਣੇ ਆਉਂਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਫੈਲ ਚੁੱਕੀ ਹੈ। ਲੋਕ ਇਸ ਖਬਰ ਨੂੰ ਸੁਣ ਕੇ ਵੀ ਹੈਰਾਨ ਹੋ ਰਹੇ ਨੇ ਕਿ mankirat aulakh, ਜੋ ਕਿ ਇੱਕ ਪੰਜਾਬੀ ਜਗਤ ਦੇ ਮਸ਼ਹੂਰ ਗਾਇਕ ਨੇ, ਉਹਨਾਂ ਨੇ ਆਪਣੀ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਕਾਲੀ ਫਿਲਮ ਲਗਾਈ ਹੋਈ ਹੈ ਤੇ ਹੂਟਰ ਵੀ ਲੱਗੇ ਹੋਏ ਸਨ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਗਾਇਕ ਦੇ ਵੱਲੋਂ ਸੋਹਾਣਾ ਸਿੰਘ ਸ਼ਹੀਦਾ ਗੁਰੂ ਘਰ ਦੇ ਸਾਹਮਣੇ ਗੱਡੀ ਖੜੀ ਕੀਤੀ ਗਈ ਸੀਗੀ। ਜਿਉਂ ਹੀ ਗੁਰੂ ਘਰ ਅੱਗੇ ਉਹ ਨਤਮਸਤਕ ਹੋਣ ਲਈ ਗਏ ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਲਾਜ਼ਮ ਗੱਡੀ ਦੇ ਕੋਲ ਆਏ ਤੇ ਗੱਡੀ ਨੂੰ ਚੈੱਕ ਕੀਤਾ ਤਾਂ mankirat aulakh ਦੀ ਗੱਡੀ ਤੇ ਬਲੈਕ ਫਿਲਮ ਤੇ ਹੂਟਰ ਲੱਗਿਆ ਹੋਇਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ mankirat aulakh ਦੀ ਗੱਡੀ ਦਾ ਮੋਟਾ ਚਲਾਨ ਕਰ ਦਿੱਤਾ ਹੈ। ਆ ਖਬਰ ਹਰ ਪਾਸੇ ਫੈਲੀ ਹੋਈ ਹੈ, ਲੋਕਾਂ ਦੇ ਵੱਲੋਂ ਕਾਫੀ ਟ੍ਰੋਲ ਵੀ ਕੀਤਾ ਜਾ ਰਿਹਾ mankirat aulakh ਨੂੰ। ਤਾਂ ਦੱਸ ਦਈਏ ਕਿ ਆ ਖਬਰ ਜਿਹੜੀ ਕਿ ਮੋਹਾਲੀ ਤੋਂ ਸਾਹਮਣੇ ਆਈ, ਜਿੱਥੇ ਕਿ ਮੋਹਾਲੀ ਦੀ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ ਕਿ mankirat aulakh ਗੁਰੂ ਘਰ ਦੇ ਵਿੱਚ ਮੱਥਾ ਟੇਕਣ ਗਏ ਹੋਏ ਸੀਗੇ ਤੇ ਬਾਹਰ ਉਹਨਾਂ ਦੀ ਗੱਡੀ ਖੜੀ ਹੋਈ ਸੀਗੀ, ਤਾਂ ਪੁਲਿਸ ਨੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਤਾਂ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਕਾਲੀ ਫਿਲਮ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਹੂਟਰ ਵੀ ਜਿਹੜੇ ਕਿ ਲਗਾਏ ਹੋਏ ਸੀ, ਤਾਂ ਪੁਲਿਸ ਨੇ ਐਕਸ਼ਨ ਲੈਂਦਿਆਂ ਮੋਟਾ ਚਲਾਨ ਕੱਟਿਆ।